ਸਾਲ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੂੰ ਲੈ ਕੇ ਕਾਂਗਰਸ ਨੇ ਕਮਰ ਕੱਸ ਲਈ ਹੈ। ਇਸ ਨੂੰ ਲੈ ਕੇ ਐਸਸੀ ਵਿੰਗ ਦੇ ਪੰਜਾਬ ਪ੍ਰਧਾਨ ਕੁਲਦੀਪ ਸਿੰਘ ਤੇ ਪ੍ਰਧਾਨ ਦਰਸ਼ਨ ਸਿੰਘ ਬਰਨਾਲਾ ਪਹੁੰਚੇ ਤੇ ਇਸ ਮੌਕੇ ਬਿਆਲੀ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ। ਇਸ ਮੌਕੇ Bhagwant mann ਸਰਕਾਰ ਤੇ ਵੀ ਨਿਸ਼ਾਨੇ ਸਾਧਦੇ ਨਜ਼ਰ ਆਏ ਤੇ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ।
ਸਾਡੇ ਪ੍ਰਧਾਨ ਨੇ raja warring ਜੀ ਕਾਂਗਰਸ ਦੇ, ਸਾਡੇ ਲੀਡਰ ਨੇ ਬਾਜਵਾ ਸਾਹਿਬ, ਸੋਨੀਆ ਗਾਂਧੀ ਜੀ, ਰਾਹੁਲ ਗਾਂਧੀ ਜੀ ਦਾ ਸਪੈਸ਼ਲ ਜਿਹੜਾ ਸੰਦੇਸ਼ ਹੈ ਉਹ ਪਿਆਰ ਵਾਲਾ ਸੰਦੇਸ਼ ਹੈ ਕਿ ਨਫ਼ਰਤ ਨੂੰ ਖਤਮ ਕਰਕੇ ਕਿਸ ਤਰ੍ਹਾਂ ਹਿੰਦੁਸਤਾਨ ਦੇ ਵਿੱਚ ਪਿਆਰ ਜਗਾਇਆ ਜਾ ਸਕਦਾ। ਸਾਡੇ ਕਾਂਗਰਸ ਦੇ A I C C ਦੇ ਪ੍ਰਧਾਨ ਨੇ ਖੜਗੇ ਸਾਹਿਬ, ਸਾਡੇ ਐਸਸੀ ਸੈੱਲ ਦੇ ਚੇਅਰਮੈਨ ਨੇ ਸ਼੍ਰੀ ਰਾਜੇਸ਼ ਲਲੋਤੀਆ ਜੀ, ਉਹਨਾਂ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ। ਇਸੇ ਤਰ੍ਹਾਂ ਹੀ ਕੇ ਰਾਜੂ ਜੀ ਚੇਅਰਮੈਨ ਨੇ O B C S C S T department ਦੇ। ਇੱਕੋ ਹੀ ਸੁਨੇਹਾ ਹੈ ਕਿ ਪਿਆਰ ਜਿਹੜਾ ਆ ਉਹ ਆਪਾਂ ਲੋਕਾਂ ਦੇ ਵਿੱਚ ਵੰਡਣਾ। ਸੋ ਅੱਜ ਜਿਹੜੀ ਸਾਡੀ ਮੀਟਿੰਗ ਹੋਈ ਆ, ਬਹੁਤ ਸਕਸੈਸਫੁਲ ਮੀਟਿੰਗ ਹੋਈ ਹੈ। ਪਰਪਸ ਤਾਂ ਇੱਕੋ ਹੀ ਹੈ ਕਿ ਬੀਜੇਪੀ ਨੂੰ ਪਾਰਲੀਮੈਂਟ ਦੀ ਇਲੈਕਸ਼ਨ 'ਚ ਹਰਾਉਣਾ ਹੈ। ਇੱਕੋ ਇੱਕ ਮੈਸੇਜ ਹੈ ਕਿ ਬੀਜੇਪੀ ਨੂੰ ਹਰਾ ਕੇ ਕਾਂਗਰਸ ਤੇ ਜਿਹੜੇ ਸਾਡੀ ਬਾਕੀ ਅਲਾਈਅੰਸ ਦੀਆਂ ਪਾਰਟੀਆਂ ਨੇ ਇੰਡੀਆ ਦੀਆਂ, ਅਸੀਂ ਉਹਨਾਂ ਦੀ ਸਰਕਾਰ ਬਣਾਉਣੀ ਹੈ ਤਾਂ ਕਿ ਜੋ ਮੋਦੀ ਸਾਹਿਬ ਨੇ, ਜੋ ਅਮਿਤ ਸ਼ਾਹ ਨੇ ਇਸ ਦੇਸ਼ ਦਾ ਨੁਕਸਾਨ ਕੀਤਾ ਹੈ, ਬੇਸ਼ੱਕ ਉਹਨਾਂ ਨੂੰ ਅੱਜ ਲੱਗਦਾ ਹੋਣਾ ਕਿ ਵੀ ਜੀ ਅਸੀਂ ਤਾਂ ਹਿੰਦੁਸਤਾਨ ਨੂੰ ਜੋੜ ਰਹੇ ਹਾਂ, ਜੋੜ ਨਹੀਂ ਰਹੇ। ਜਿਹੋ ਜਿਹੇ ਹਾਲਾਤ ਪੈਦਾ ਕੀਤੇ ਹੋਏ, ਇਹਦੇ ਨਾਲ ਹਿੰਦੁਸਤਾਨ ਜੁੜੇਗਾ ਨਹੀਂ, ਹਿੰਦੁਸਤਾਨ ਦੀ ਇਹਨਾਂ ਨੇ ਬਰਬਾਦੀ ਕੀਤੀ। ਤੁਹਾਡੇ ਸਾਹਮਣੇ ਹੀ ਹੈ, ਪੱਚੀ ਸੌ ਕਰੋੜ ਰੁਪਇਆ ਕੱਲ੍ਹ ਲੈ ਲਿਆ ਲੋਨ ਤੇ ਟੋਟਲ ਮੇਰਾ ਖਿਆਲ ਬਹੱਤਰ ਸੌ ਬਹੱਤਰ ਹਜ਼ਾਰ ਪੰਜ ਸੌ ਕਰੋੜ ਰੁਪਇਆ ਕਰਜ਼ਾ ਹੋ ਗਿਆ। ਜਿਸ ਸਟੇਟ ਦੇ ਜਿਸ ਸਟੇਟ ਦੀ ਸਰਕਾਰ ਐਡਾ ਵੱਡਾ ਕਰਜ਼ਾ ਦੋ ਸਾਲਾਂ 'ਚ ਲੈ ਲੇ, ਮੇਰਾ ਤਾਂ ਖਿਆਲ ਹੈ ਕਿ ਅਗਲੇ ਤਿੰਨ ਸਾਲਾਂ ਦੇ ਵਿੱਚ ਕੀ ਹਾਲਾਤ ਪੰਜਾਬ ਦੇ ਹੋਣਗੇ ਤੁਹਾਨੂੰ ਸਾਰਿਆਂ ਨੂੰ ਪਤਾ।
ਅੱਜ ਦੀ ਮੀਟਿੰਗ ਜੀ ਬਹੁਤ ਹੀ ਇਤਿਹਾਸਿਕ ਸੀਗੀ। ਪਹਿਲੀ ਵਾਰ ਜ਼ਿਲ੍ਹਾ ਕਾਂਗਰਸ ਬਰਨਾਲਾ ਵਿੱਚ ਐਸਸੀ ਸੈੱਲ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਅਸੀਂ ਤਕਰੀਬਨ ਤਰਤਾਲੀ ਤੋਂ ਚੁਤਾਲੀ ਲੋਕਾਂ ਨੂੰ ਅੱਜ ਨਿਯੁਕਤੀ ਪੱਤਰ ਵੰਡੇ ਆ। ਸੈਂਤੀ ਹੈਗੇ ਨੇ ਮੇਨ ਬਾਡੀ ਵਿੱਚ ਤੇ ਛੇ ਸਾਡੇ ਹੈਗੇ ਨੇ ਸਾਰੇ ਸਾਡੇ ਬਲਾਕ ਦੇ ਸੱਤ ਬਲਾਕ ਚੇਅਰਮੈਨ ਨੇ। ਤੇ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਜਿਹੜੀ ਕਾਂਗਰਸ ਦੀ ਅੱਜ ਫੌਜ ਹੈ, ਇਹ ਆਉਣ ਵਾਲੇ ਸਮੇਂ ਵਿੱਚ ਘਰ ਘਰ ਵਿੱਚ ਜਾਏਗੀ। ਕਾਂਗਰਸ ਦਾ ਜਿਹੜਾ ਸੁਨੇਹਾ ਹੈ, ਰਾਹੁਲ ਗਾਂਧੀ ਜੀ ਦਾ ਜਿਹੜਾ ਮੈਸੇਜ ਹੈ ਪਿਆਰ ਦਾ, ਉਹ ਲੈ ਕੇ ਜਾਣਗੇ। ਤੇ ਸਾਡੀ ਇਹੀ ਕੋਸ਼ਿਸ਼ ਰਹੇਗੀ ਕਿਵੇਂ ਅਸੀਂ ਲੋਕਾਂ ਨੂੰ ਆਪਣੇ ਨਾਲ ਹੋਰ ਜੋੜ ਸਕੀਏ ਤਾਂ ਕਿ ਲੋਕਾਂ ਦੇ ਨਾਲ ਨਿਆਂ ਹੋ ਸਕੇ ਤੇ ਕਾਂਗਰਸ ਦੀ ਜਿਹੜੀ ਸੋਚ ਹੈ ਉਹ ਹਰ ਘਰ ਵਿੱਚ ਪਹੁੰਚ ਸਕੇ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਕੁਲਦੀਪ ਸਿੰਘ ਜੀ ਵੈਦ, ਜੋ ਸਾਡੇ ਪੰਜਾਬ ਦੇ ਚੇਅਰਮੈਨ ਨੇ, ਮਨੀਸ਼ ਕੁਮਾਰ ਜੀ ਬਾਂਸਲ, ਨਾਲ ਸਾਡੇ ਦਰਸ਼ਨ ਸਿੰਘ ਜੀ ਜੋ ਮਾਲਵਾ ਜ਼ੋਨ ਦੇ ਇੰਚਾਰਜ ਨੇ, ਬਾਕੀ ਕਾਂਗਰਸ ਪਾਰਟੀ ਦੇ ਦਰਜਾ ਬਦਰਜਾ ਲੀਡਰ ਸਾਹਿਬਾਨ ਇੱਥੇ ਪਹੁੰਚੇ ਹੈ। ਬਰਨਾਲਾ ਵਿਖੇ ਐਸਸੀ ਡਿਪਾਰਟਮੈਂਟ ਦੀ ਮੀਟਿੰਗ ਹੋਈ ਹੈ, ਲੇਕਿਨ ਇਕੱਠ ਇੰਨਾ ਹੋ ਗਿਆ, ਰੈਲੀ ਦਾ ਜਿਹੜਾ ਰੂਪ ਧਾਰਨ ਕਰ ਗਿਆ। ਇੱਕੋ ਹੀ ਮੈਸੇਜ ਹੈ, ਇੱਕੋ ਹੀ ਸੁਨੇਹਾ ਹੈਗਾ। ਅੱਜ ਜੋ ਕਾਂਗਰਸ ਪਾਰਟੀ ਕੋਲੇ ਐਸਸੀ ਜਿਹੜੀ ਕੇਟਰ ਹੈ ਵੋਟ ਦਾ, ਉਹ ਅੱਜ ਇਕੱਠੇ ਹੋ ਗਏ। ਲੋਕ ਪਹਿਚਾਣ ਚੁੱਕੇ ਨੇ ਕਿ ਜਿਹੜੀ ਐਸਸੀ ਵੋਟ ਹੈ, ਵੋਟ ਤਾਂ ਵੈਸੇ ਸਾਰੇ ਲੋਕਾਂ ਦੀ ਹੈ, ਜਨਰਲ ਵੀ ਹੈ, ਬੀਸੀ ਵੀ ਹੈ, ਐਸਸੀ ਵੀ ਹੈ, ਲੇਕਿਨ ਐਸਸੀ ਲੋਕਾਂ ਨੇ ਜੋ ਅੱਜ ਬਿਗਲ ਵਜਾਇਆ ਹੈ, ਲੋਕਾਂ ਨੂੰ ਅਹੁਦੇਦਾਰੀਆਂ ਦਿੱਤੀਆਂ ਨੇਗੀਆਂ ਤੇ ਨਵੇਂ ਮੈਂਬਰ ਅੱਜ ਬਣੇ ਨੇਗੇ। ਕਾਂਗਰਸ ਪਾਰਟੀ ਦੀ ਬਾਡੀ ਇਕੱਤੀ ਮੈਂਬਰੀ ਜੋ ਕਮੇਟੀ ਆ ਉਹ ਬਣੀ। ਅੱਜ ਲੈਟਰ ਹੈ ਜਿਹੜੀ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਦਿੱਤੇ ਗਏ ਨੇ ਔਰ ਦਿਨ ਦੁੱਗਣੀ ਰਾਤ ਚੌਗਣੀ ਪਰਮਾਤਮਾ ਸੱਚੇ ਪਾਤਸ਼ਾਹ ਉਹ ਤਰੱਕੀ ਕਰਨਗੇ ਔਰ ਅਸੀਂ ਕਾਂਗਰਸ ਪਾਰਟੀ ਦਾ ਜਿਹੜਾ ਝੰਡਾ ਉਹ ਬੁਲੰਦ ਕਰਾਂਗੇ।